ਹਰਿਆਣਾ ਦੇ ਵਿੱਚ ਖੇਲ ਨੂੰ ਲੈ ਕੇ ਜਿਹੜਾ ਜੋਸ਼ ਦਿਖਾਇਆ ਜਾ ਰਿਹਾ, ਉਹ ਸ਼ਾਇਦ ਅਛੂਇਆ ਨਹੀਂ ਹੈ, ਪਰ ਹਰਿਆਣਾ ਦੇ ਵਿੱਚ 2 ਦਿਵਸੀय ਖੇਲ ਕਾਨਫਰੰਸ ਜਿਹੜੀ ਆ, ਉਹਦੀ ਅੱਜ ਤੋਂ ਸ਼ੁਰੂਆਤ ਹੋਈ ਹੈ। ਉਹਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਹੁੰਚੇ ਨੇ। ਸੋਨੀਪਤ ਪੁੱਜੇ ਸੀਗੇ ਨਾਇਬ ਸੈਣੀ ਔਰ ਇਹ 2 ਦਿਵਸ ਜਿਹੜੀ ਕਾਨਫਰੰਸ ਹੈ, ਉਹਦਾ ਜਿਹੜਾ ਆ ਅੱਜ ਪਹਿਲਾ ਦਿਨ ਸੀਗਾ ਔਰ ਇਸੇ ਦਿਨ ਦੇ ਵਿੱਚ ਉਹਨਾਂ ਨੇ ਬੋਲਦਿਆਂ ਹੋਇਆਂ ਬਹੁਤ ਕੁਝ ਕਿਹਾ ਆ। ਖਿਡਾਰੀਆਂ ਦੇ ਲਈ ਵੱਡੇ ਐਲਾਨ ਹੋਏ ਨੇ ਔਰ ਉਹਨਾਂ ਨੇ ਕਿਹਾ ਕਿ ਹਰਿਆਣਾ ਹਮੇਸ਼ਾ ਆਪਣੇ ਖਿਡਾਰੀਆਂ ਦੇ ਨਾਲ ਖੜਿਆ ਔਰ ਉਹਨਾਂ ਦੇ ਲਈ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਹਰਿਆਣਾ ਦੇ ਵਿੱਚ ਆਧੁਨਿਕ ਖੇਲ ਜਿਹੜਾ ਆ ਸਿਸਟਮ ਹੈ, ਉਸ ਦਾ ਮਾਡਲ ਜਿਹੜਾ ਆ ਬਣਨ ਜਾ ਰਿਹਾ ਆ। ਇਸ 2 ਦਿਨਾਂ ਦੀ ਕਾਨਫਰੰਸ ਦਾ ਜਿਹੜਾ ਅੱਜ ਆਰੰਭ ਹੋਇਆ ਆ ਔਰ ਇਹਦਾ ਉਦੇਸ਼ ਜਿਹੜਾ ਆ ਆਧੁਨਿਕ ਖੇਲ ਮਾਡਲ ਜਿਹੜਾ ਆ, ਉਹਦੇ ਬੁਨਿਆਦੀ ਢਾਂਚੇ ਦਾ ਵਿਕਾਸ ਕਰਨਾ ਆ ਔਰ ਲੋਕਾਂ ਦੀ ਜਿਹੜਾ ਟੈਲੈਂਟ ਹੈ, ਉਸ ਨੂੰ ਨਿਖਾਰਨ ਦੀ ਗੱਲ ਹੈ। ਉਸ ਤੋਂ ਇਲਾਵਾ ਜੇ ਗੱਲ ਕੀਤਾ ਜਾਵੇ, ਖੇਲਾਂ ਦੇ ਵਿੱਚ ਏਕੀਕਰਨ ਔਰ ਜਿਹੜਾ ਇੰਡੀਅਨ ਸਮਾਨ ਹੈ, ਉਸ ਦੀ ਵਰਤੋਂ ਕਰਨਾ ਵੀ ਇੱਕ ਤਰੀਕੇ ਦੇ ਨਾਲ ਹੈ। ਔਰ ਇੱਥੇ ਜਿਹੜੇ ਨਾਇਬ ਸੈਣੀ ਸੀਗੇ, ਉਹਨਾਂ ਨੇ ਬੋਲਦਿਆਂ ਕਿਹਾ ਵੀ ਪਿਛਲੇ 11 ਸਾਲਾਂ ਤੋਂ ਰਾਜ ਸਰਕਾਰ ਲਗਾਤਾਰ 999 ਕਰੋੜ ਤੋਂ ਵੱਧ ਜਿਹੜਾ ਆ ਉਹ ਨਿਵੇਸ਼ ਕਰ ਚੁੱਕੀ ਹੈ, ਇਨਵੈਸਟ ਕਰ ਚੁੱਕੀ ਹੈ ਔਰ ਅੱਗੇ ਵੀ ਖਿਡਾਰੀਆਂ ਦੇ ਵਿਕਾਸ ਦੇ ਲਈ ਉਹਨਾਂ ਦੀ ਸਰਕਾਰ ਲਗਾਤਾਰ ਕੰਮ ਕਰਦੀ ਰਹੇਗੀ। ਸੋ ਇੱਕ ਤਰੀਕੇ ਦੇ ਨਾਲ ਇਹ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਹੁਤ ਵੱਡਾ ਕਦਮ ਹੈ। ਔਰ ਜੇ ਖੇਲਾਂ ਦੀ ਗੱਲ ਕੀਤੀ ਜਾਵੇ ਤਾਂ ਖੇਲ ਜਿਹੜੇ ਨੇ ਉਹ ਕਿਸੇ ਵੀ ਕੰਟਰੀ, ਕਿਸੇ ਵੀ ਸਟੇਟ ਦਾ ਸਰਮਾਇਆ ਹੁੰਦੇ ਨੇ, ਕਿਉਂਕਿ ਇਹ ਬੜੇ ਸਾਰੇ ਨੌਜਵਾਨਾਂ ਨੂੰ ਰਾਹ ਦਿੰਦੇ ਨੇ। ਉਹਨਾਂ ਦੀ ਜਿਹੜੀ ਇਹ ਕਹਿ ਲਈਏ ਕਿ ਤੀਬਰਤਾ ਆ, ਉਸ ਨੂੰ ਲੈਬੰਦ ਕਰਨ ਦੇ ਲਈ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਉਧਰ ਹਰਿਆਣਾ ਦੇ ਵਿੱਚ ਖੇਲ ਮਾਡਲ ਜਿਹੜਾ ਆ, ਉਹ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਇੱਕ ਵਿਕਾਸ ਨੀਤੀ ਹੈ, ਜਿਹੜੀ ਕਿ ਉਹ ਕਹਿੰਦੇ ਆ ਵੀ ਉਹਨਾਂ ਦਾ ਇੱਕ ਮੋਟਿਵ ਹੈ, ਉਹਨਾਂ ਦਾ ਇੱਕ ਨੇਤਰਤਵ ਹੈ ਕਿ 2047 ਤੱਕ ਵਿਕਸਿਤ ਰਾਸ਼ਟਰ ਦਾ ਲਕਸ਼ ਜਿਹੜਾ ਅਸੀਂ ਬਣਾਉਣਾ, ਡਿਵੈਲਪ ਕੰਟਰੀ ਦਾ ਜਿਹੜਾ ਇੱਕ ਗੋਲ ਹੈ, ਉਸ ਨੂੰ ਮਿੱਥਣ ਦੇ ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸੋ ਸਪੋਰਟਸ ਮੈਨੇਜਮੈਂਟ ਤੋਂ ਲੈ ਕੇ ਸਪੋਰਟਸ ਯੂਨੀਵਰਸਿਟੀਆਂ ਔਰ ਸਪੋਰਟਸ, ਕਿਉਂਕਿ ਹਰਿਆਣਾ ਦੇ ਵਿੱਚ ਦੇਖਿਆ ਜਾਵੇ ਤਾਂ ਸਪੋਰਟਸ ਜਿਹੜਾ ਆ ਉਸ ਸਟੇਟ ਦਾ ਬੈਕਬੋਨ ਹੋ ਰਿਹਾ। ਉੱਥੇ ਦੇ ਬੜੇ ਸਾਰੇ ਖਿਡਾਰੀ ਜਿਹੜੇ ਨੇ ਉਹ ਹਰ ਸਪੋਰਟਸ ਦੇ ਵਿੱਚ ਨੇ, ਚਾਹੇ ਉਹ ਐਥਲੈਟਿਕ ਹੈ, ਚਾਹੇ ਉਹਨਾਂ ਦਾ ਆਪ ਦਾ ਜੇ ਕਹੀਏ ਕਿ ਸਟੇਟ ਸਪੋਰਟਸ ਦੰਗਲ ਹੈ, ਉਹਦੇ ਵਿੱਚ ਤਾਂ ਬਾ ਕਮਾਲ ਕਰ ਰਹੇ ਆ। ਸੋ weight lifting ਤੋਂ ਲੈ ਕੇ ਦੰਗਲ ਤੱਕ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਹਾਈ, ਜੇ ਕਹੀਏ ਕਿ ਹਾਈ ਟੈਕਨੀਕਲੀ ਸਟਰੋਂਗ ਜਿਹੜੀ ਅਮਿਨਿਟੀਜ਼ ਦੇਣੀਆਂ, ਇਹ ਹਰਿਆਣਾ ਸਰਕਾਰ ਦਾ ਇੱਕੋ ਇੱਕ ਮਕਸਦ ਹੈ। ਔਰ ਇਸ 2 ਦਿਨਾਂ ਦੀ ਜਿਹੜੀ ਕਾਨਫਰੰਸ ਹੈ, ਉਹਦਾ ਅੱਜ ਪਹਿਲਾ ਦਿਨ ਹੈ ਔਰ ਇਸੇ ਕਾਨਫਰੰਸ ਦੇ ਵਿੱਚ ਉਹਨਾਂ ਨੇ ਖਿਡਾਰੀਆਂ ਦੇ ਲਈ ਬੜੇ ਵੱਡੇ ਐਲਾਨ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਖਿਡਾਰੀਆਂ ਦੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜੇ ਹਾਂ, ਪਰ ਇਹ ਇੱਕ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਸਿਰਫ ਤੇ ਸਿਰਫ ਇਹ ਦੱਸਣ ਦੇ ਲਈ ਹੈ ਕਿ ਅਸੀਂ ਅੱਗੋਂ ਕੀ ਕਰਨਾ, ਕਿਸ ਤਰੀਕੇ ਦੇ ਨਾਲ ਕਰਨਾ ਹੈ ਔਰ ਵੱਖਰੀਆਂ ਵੱਖਰੀਆਂ ਖੇਡ ਜਿਹੜੀਆਂ ਕਹਿ ਲਈਏ ਕਿ ਖੇਡ ਡਿਸਿਪਲਨ ਨੇ, ਉਹਨਾਂ ਦੇ ਵਿੱਚ ਕੀ ਕੀ ਹੋ ਸਕਦਾ ਹੈ ਔਰ ਯੂਨੀਵਰਸਿਟੀ, ਕਾਲਜ ਔਰ ਹੋਰ ਵੱਡੇ ਲੈਵਲਾਂ ਦੇ ਉੱਤੇ ਕਿੱਦਾਂ ਜਿਹੜੇ ਖਿਡਾਰੀਆਂ ਨੂੰ ਨਿਖਾਰਿਆ ਜਾ ਸਕਦਾ ਤਾਂ ਜੋ ਅੱਗੇ ਆਉਣ। ਗੱਲਬਾਤ ਵੀ ਹੋਈ ਹੈ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹ ਵੀ ਤੁਹਾਨੂੰ ਸੁਣਾਉਂਦੇ ਆ ਵੀ ਉਹ ਕੀ ਕਹਿ ਰਹੇ ਨੇ।
परफॉर्मेंस मॉडल विकसित करना ये हमारे लिए जरूरी है।
साथियों, भारत की पारंपरिक जो खेल तकनीकी और आधुनिक खेल बाजार से जोड़कर हम एक नया इंडिया स्पोर्ट्स ब्रांड वो भी बना सकते हैं, उसको भी हमें बनाना चाहिए। मेरे लिए मैं आपको ये आग्रह करना चाहूँगा। साथियों, प्रत्येक जिला में हम सब देखते हैं कि जिला हाई परफॉर्मेंस सेंटर्स और पंचायत स्तर पर मिनी स्पोर्ट्स कॉम्प्लेक्स और मोबाइल ट्रेनिंग लैब के माध्यम से प्रतिभा निखार करने के लिए पहल ये सरकार के द्वारा की जा रही है। साथियों, ये मेरे लिए बड़ी खुशी की बात है कि यह खेल विश्वविद्यालय इस दिशा में प्रमुख भूमिका ये निभा रहा है। मैं बहुत बहुत बधाई भी देता हूं। हम इसे अंतर्राष्ट्रीय स्तर के खेल अनुसंधान और प्रशिक्षण का केंद्र बनाने के लिए ये हमारी सरकार प्रतिबद्ध है। साथियों, मैं विश्वविद्यालय के कुलपति महोदय और हमारे फैकल्टी के हमारे सभी माननीय सदस्यगण, मैं ये उनको कहना चाहूंगा कि आप स्पोर्ट्स टेक्नोलॉजी और स्टार्टअप इंक्यूबेशन सेंटर्स और बायो मैकेनिज्म और एआई आधारित प्रदर्शन विशेष विश्लेषण और राष्ट्रीय खेल अनुसंधान प्रयोगशालाओं के निर्माण पर हम काम करें। साथियों, सरकार की ओर से आपको हर संभव सहायता देने का काम निरंतर हमारी सरकार करेगी। साथियों, आज खेल केवल खिलाड़ियों का विषय नहीं है, यह एक विशाल रोजगार क्षेत्र भी बन चुका है। साथियों, मुझे खुशी है कि आज हमें खेलों में भविष्य की जरूरतों के अनुरूप अन्य कई क्षेत्रों को भी डेवलप करने की आज आवश्यकता है। साथियों, इस क्षेत्र में जहां अवसर हैं वहां चुनौतियां भी हमारे सामने हैं। हमें इन्हें स्वीकार कर समाधान की दिशा में गति से आगे बढ़ने की आवश्यकता है। महानगरों की तुलना में आज अगर हम देखते हैं ग्रामीण क्षेत्र में जो सुविधाएं हैं, उन सुविधाओं का आज ग्रामीण क्षेत्र में अभाव है, कम है। कई युवा आर्थिक कारणों से खेल को बीच में छोड़ करके चले जाते हैं। अभी भी ज्यादातर स्थानों पर पारंपरिक तरीकों से प्रशिक्षण वो होता है। साथियों, इन चुनौतियों को अवसरों में बदलना ही भारतीयकरण की सबसे महत्वपूर्ण इसमें सफलता होगी। इसको हमें।
ਇਸ ਮੌਕੇ ਹਰਿਆਣਾ ਦੇ CM Nayab Saini ਨੇ ਇਹ ਵੀ ਗੱਲ ਕਹੀ ਹੈ ਕਿ ਪਿਛਲੇ 11 ਮਹੀਨਿਆਂ ਤੋਂ ਉਹ ਤਕਰੀਬਨ 999 ਕਰੋੜ, ਯਾਨੀ ਕਿ ਤਕਰੀਬਨ ਤਕਰੀਬਨ 1000 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਪੰਜਾਬ ਹਰਿਆਣਾ ਦੇ ਵਿੱਚ ਸਪੋਰਟਸ ਅਮੈਨਿਟੀਜ਼ ਦੇ ਉੱਤੇ, ਸਪੋਰਟਸ ਦੀ ਪ੍ਰਫੁੱਲਤ ਦੇ ਲਈ ਜਿਹੜਾ ਹੈ ਉਹ ਕਰ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਆ ਕਿ 2047 ਤੱਕ ਯਾਰਾ ਕਿ ਸਾਡਾ ਟੀਚਾ ਆ, ਮੋਦੀ ਜੀ ਦਾ ਟੀਚਾ ਆ ਕਿ ਭਾਰਤ ਨੂੰ ਡਿਵੈਲਪ ਕੰਟਰੀ ਦੇ ਵਿੱਚ ਬਣਾਉਣਾ ਆ। ਆ ਜਿਹੜੀ ਕਾਨਫਰੰਸ ਜਿਹੜੀ ਹੋਈ ਹੈ, ਜਿਹੜੀ ਕਿ 2 ਦਿਨਾਂ ਦੀ ਕਾਨਫਰੰਸ ਹੈ, ਉਹਦਾ ਮਕਸਦ ਇਹੀ ਹੈ ਕਿ ਹਰਿਆਣਾ ਦੇ ਵਿੱਚ ਜਿਹੜੀ ਚੀਜ਼ ਦੇ ਲਈ ਉਹ ਪ੍ਰਫੁੱਲਤ ਹੈ, ਆਪਣੇ ਸਪੋਰਟਸ ਲਈ ਪ੍ਰਫੁੱਲਤ ਹੈ, ਵੇਟ ਲਿਫਟਿੰਗ ਦੇ ਪ੍ਰਫੁੱਲਤ ਹੈ, ਦੰਗਲ ਲਈ ਪ੍ਰਫੁੱਲਤ ਹੈ, ਉਹ ਜਿਹੜਾ ਆ ਉੱਥੇ ਉਹਦਾ ਪ੍ਰਬੰਧ ਕਰਨਾ, ਖੇਡ ਪ੍ਰਬੰਧਨ ਭਾਰਤ ਜਿਹੜਾ ਮਾਡਲ ਹੈ ਉਸ ਨੂੰ ਸਰਵ ਉੱਚ ਕਰਨਾ, ਇਹ ਉਹਨਾਂ ਦੀ ਇੱਕ ਵੱਡੀ ਕੋਸ਼ਿਸ਼ ਹੈ। ਨਾਇਬ ਸੈਣੀ ਲਗਾਤਾਰ ਜਿਹੜੇ ਨੇ ਉਹ ਕੰਮ ਕਰ ਰਹੇ ਨੇ ਹਰਿਆਣਾ ਦੇ ਵਿੱਚ ਔਰ ਹਰਿਆਣਾ ਦੇ ਵਿੱਚ ਇਹ ਜਿਹੜੀ ਗੱਲ ਹੋਈ ਹੈ, ਅੱਜ 2 ਦਿਨਾਂ ਦੀ ਕਾਨਫਰੰਸ ਹੈ, ਇਹਦੇ ਨਾਲ ਖਿਡਾਰੀਆਂ ਨੂੰ ਤਾਂ ਜੋਸ਼ ਮਿਲੇਗਾ, ਜਿਹੜੇ ਕੋਚ ਹੈ ਜਾਂ ਉਹਨਾਂ ਦੇ ਨਾਲ ਨਾਲ ਜੇ ਦੇਖਿਆ ਜਾਵੇ ਕਿ ਸਭ ਤੋਂ ਜ਼ਿਆਦਾ ਆਪਾਂ ਕਹਿੰਦੇ ਆ ਕਿ ਜਿਹੜੇ ਉੱਥੇ ਦੇ ਟੈਕਨੀਕਲ ਸਟਾਫ ਹੁੰਦਾ ਹੈ, ਚਾਹੇ ਉਹ ਸਟੇਡੀਅਮ ਦਾ ਰੱਖ ਰਖਾਵ ਕਰਨ ਵਾਲੇ ਹੋਣ ਜਾਂ ਫਿਰ ਇਹ ਕਹਿ ਲਈਏ ਕਿ ਫਿਜ਼ੀਓਥੈਰੇਪਿਸਟ ਦੀ ਗੱਲ ਹੁੰਦੀ ਹੈ, ਖਾਸ ਕਰਕੇ ਸਪੋਰਟਸ ਫਿਜ਼ੀਓਥੈਰੇਪੀ ਥੈਰੇਪਿਸਟ ਜਿਹੜੇ ਨੇ, ਉਹ ਹਰ ਖਿਡਾਰੀ ਕਹਿੰਦਾ ਆ ਕਿ ਹਰ ਸਪੋਰਟਸ ਦੇ ਲਈ ਵੱਖਰਾ ਫਿਜ਼ੀਓਥੈਰੇਪਿਸਟ ਹੋਣਾ ਚਾਹੀਦਾ। ਜੇ ਉਹ ਦੰਗਲ ਕਰ ਲਿਆ ਤੇ ਉਹਦੇ ਲਈ ਵੱਖਰਾ ਹੋਣਾ ਚਾਹੀਦਾ, ਜੇ ਉਹ ਵੇਟ ਲਿਫਟਿੰਗ ਕਰ ਰਿਹਾ ਤੇ ਉਹਦੇ ਲਈ ਵੱਖਰਾ ਹੋਣਾ ਚਾਹੀਦਾ ਆ। ਔਰ ਇਸੇ ਕੜੀ ਦੇ ਵਿੱਚ ਇਹ 2 ਦਿਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਅਹਿਮ ਹੋਏਗੀ, ਕਿਉਂਕਿ ਸਪੋਰਟਸ ਜਿਹੜਾ ਆ ਉਹਦੀ ਗੱਲ ਤੇ ਅਸੀਂ ਕਰਦੇ ਹਾਂ, ਪਰ ਸਪੋਰਟਸ ਦੀ ਪ੍ਰਫੁੱਲਤ, ਸਪੋਰਟਸ ਨੂੰ ਪ੍ਰਫੁੱਲਤ ਕਿਵੇਂ ਕਰਨਾ ਆ, ਇਹ ਗੱਲ ਜਿਹੜੀ ਹੈ ਬਹੁਤ ਅਹਿਮ ਹੋ ਜਾਂਦੀ ਹੈ। ਔਰ ਹਰਿਆਣਾ ਦੇ CM ਜਿਹੜੇ ਕਿ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਬਹੁਤਾ ਮੈਂ ਵੀ ਨਹੀਂ ਜਾਣਦਾ, ਪਰ ਜਦੋਂ ਇਦਾਂ ਦੀਆਂ ਗੋਸ਼ਟੀਆਂ ਹੁੰਦੀਆਂ ਨੇ, ਇਦਾਂ ਦੀਆਂ ਡਿਸਕਸ਼ਨ ਹੁੰਦੀਆਂ ਨੇ, ਤਾਂ ਉਹਦੇ ਵਿੱਚੋਂ ਸਭ ਕੁਝ ਨਿਕਲ ਕੇ ਆਉਂਦਾ ਆ। ਪਿਛਲੇ 11 ਸਾਲਾਂ ਤੋਂ ਕਹਿੰਦੇ ਆ ਵੀ ਅਸੀਂ 1000 ਦੇ ਕਰੀਬ ਜਿਹੜਾ, 1000 ਕਰੋੜ ਦੇ ਕਰੀਬ ਜਿਹੜਾ ਆ ਇਹ ਇਹਨਾਂ ਇਸ ਵਿਸ਼ੇ ਦੇ ਉੱਤੇ ਖਰਚਿਆ ਆ ਔਰ ਖਿਡਾਰੀਆਂ ਦੇ ਲਈ ਅਸੀਂ ਹਮੇਸ਼ਾ ਖੜੇ ਆ। ਔਰ ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੋ ਜਾਂਦਾ ਆ, ਕਿਉਂਕਿ ਹਰਿਆਣਾ ਦੁਨੀਆ ਦੇ ਉੱਤੇ ਜੇ ਖੇਡ ਮਾਡਲ ਬਣਦਾ ਆ ਤਾਂ ਉਹਦੀਆਂ ਜਿਹੜੀਆਂ ਐਗਜ਼ਾਮਪਲ ਹੈ ਉਹ ਸੈੱਟ ਕੀਤੀਆਂ ਜਾਣਗੀਆਂ। ਅਸੀਂ ਕਹਿੰਦੇ ਆ ਕਿ ਜੇ ਕੋਈ ਵੀ ਇਵੈਂਟ ਹੁੰਦਾ, ਚਾਹੇ ਓਲੰਪਿਕ ਹੈ ਜਾਂ ਫਿਰ ਏਸ਼ੀਅਨ ਗੇਮਸ ਨੇ, ਕਾਮਨਵੈਲਥ ਗੇਮਸ ਨੇ, ਤਾਂ ਉਹਨਾਂ ਦੇ ਵਿੱਚ ਚਾਈਨੀਜ਼ ਖਿਡਾਰੀ ਜਿਹੜੇ ਨੇ ਉਹ ਬਹੁਤ ਬਾਜ਼ੀ ਮਾਰਦੇ ਨੇ। ਸੋ ਚਾਈਨਾ, ਅਮਰੀਕਾ ਔਰ ਬੜੇ ਸਾਰੇ ਹੋਰ ਮੁਲਕ, ਜਾਪਾਨ ਵਰਗੇ ਮੁਲਕ ਜਿਹੜੇ ਨੇ, ਉਹਨਾਂ ਦੀ ਰੀਸ ਕਰਨਾ ਮੈਨੂੰ ਲੱਗਦਾ ਕਿ ਬਹੁਤ ਵੱਡੀ ਗੱਲ ਹੈ। ਉਧਰ ਜੇ ਦੁਬਾਰਾ ਤੋਂ ਇਹ ਕੰਟਰੋਵਰਸੀ ਖਿੜਨੀ ਸ਼ੁਰੂ ਹੋ ਗਈ ਹੈ, ਕਿਉਂਕਿ ਮਮਤਾ ਬੈਨਰਜੀ ਦੇ ਉੱਤੇ ਹਰਿਆਣਾ ਦੇ CM Nayab Saini ਹੁਣਾਂ ਨੇ ਇਹ ਕਿਹਾ ਸੀਗਾ ਵੀ ਉਹਨਾਂ ਨੂੰ ਧਰਮ ਦੀ ਰਾਜਨੀਤੀ, ਖਾਸ ਕਰਕੇ ਹਿੰਦੂ ਨੂੰ ਟਾਰਗੇਟ ਕਰਨਾ ਬੰਦ ਕਰਨਾ ਚਾਹੀਦਾ ਹੈ। ਔਰ ਉਹਨੂੰ ਲੈ ਕੇ ਲਗਾਤਾਰ ਜਿਹੜਾ ਆ ਹੁਣ ਇਹ ਜਿਹੜੀ ਆਪਾਂ ਕਹਿ ਲਈਏ ਕਿ ਇਹਦੇ ਪਿੱਛੇ ਡਿਵੈਲਪਮੈਂਟ ਹੋ ਰਹੀ ਹੈ ਔਰ ਹਰਿਆਣਾ ਦੇ ਵਿੱਚ ਜਿਹੜਾ ਆ ਇਸ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ। ਉਹ ਕਹਿੰਦੇ ਬਾਹਰੋਂ ਬੁਲਾਵਾ ਨੇ ਲੋਕਾਂ ਦੀਆਂ ਜਿਹੜੀਆਂ ਵੋਟਾਂ ਬਣਵਾਈਆਂ ਨੇ ਮਮਤਾ ਬੈਨਰਜੀ ਨੇ, ਔਰ CM Nayab Saini ਨੇ ਮਮਤਾ ਬੈਨਰਜੀ ਦੇ ਉੱਤੇ ਬੜਾ ਵੱਡਾ ਵਾਰ ਕੀਤਾ ਆ ਔਰ ਹਿੰਦੂਆਂ ਨੂੰ ਉਹਨਾਂ ਨੇ ਕਿਹਾ ਵੀ ਟਾਰਗੇਟ ਕਰਦੀ ਹੈ CM ਮਮਤਾ ਬੈਨਰਜੀ। ਔਰ ਕਿਉਂਕਿ ਹਿੰਦੂ ਵਰਸਸ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ ਸੀਗਾ, ਉਸ ਦੇ ਉੱਤੇ ਬੋਲ ਰਹੇ। ਹਾਲਾਂਕਿ ਜਾਤ ਮੈਨੂੰ ਲੱਗਦਾ ਹੈ ਜਾਂ ਧਰਮ ਹੈ ਜਾਂ ਕਾਸਟ ਹੈ, ਗਰੀਡ ਹੈ, ਉਸ ਨੂੰ ਤਾਂ ਚੱਕਣਾ ਹੀ ਨਹੀਂ ਚਾਹੀਦਾ ਔਰ ਫਿਲਹਾਲ ਹਿੰਦੂਆਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਇਹ ਕਹਿਣਾ ਸੀਗਾ ਨਾਇਬ ਸੈਣੀ ਦਾ। ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਬਕਾਇਦਾ ਮੀਡੀਆ ਦੇ ਨਾਲ ਔਰ ਉਹ ਗੱਲਬਾਤ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ ਔਰ ਉਹਦੀ ਕਲਿੱਪ ਜਿਹੜੀ ਆ ਉਸ ਤੁਹਾਨੂੰ ਸੁਣਾਉਂਦੇ ਆ, ਕੀ ਕਹਿੰਦੇ ਨੇ ਉਹ।
ये तो किसी के एक विशेष वर्ग के तरफ ध्यान दे रखा है उसने। तो भाई, मोदी जी की तरफ ध्यान दीजिए, जिस तरह उन्होंने कहा कि कोई भी योजना बने 140 करोड़ लोगों के लिए बनेगी, वहां तो किसी विशेष व्यक्ति को प्रोत्साहन देते हैं वो। और वहां पर क्या हालात महिलाओं की हो रही है, महिला मुख्यमंत्री के शासन के अंदर महिलाएं पीड़ित हैं, बेटियां बाहर नहीं जा सकती वहां पर, और किस प्रकार से वहां हिंदुओं को एक टारगेट बनाया जा रहा है, आपके सामने है, दुर्भाग्यपूर्ण है। ऐसा नहीं होना चाहिए भाई। आपको वोट दिया है, वोट दे करके आपको एक संवैधानिक पद के ऊपर बैठाया है। अगर कोई व्यक्ति चुना जाता है प्रदेश के लिए, वो सारे प्रदेश का होता है, भेदभाव नहीं होता फिर, क्योंकि ये लोग भेदभाव करते हैं और भेदभाव करके ही वोट बटोरने का काम करते हैं। कितने लोग इन्होंने वहां ते बाहर ते बुला के वहां वोटें बनवाई दी, आपके सामने है।
ਇਹ ਸੀ ਹਰਿਆਣਾ ਦੀਆਂ ਅੱਜ ਦੀਆਂ ਵੱਡੀਆਂ ਖਬਰਾਂ ਔਰ ਇਹਦੇ ਵਿੱਚ ਅੱਜ ਜਿਹੜੇ ਉਹਨਾਂ ਦੇ ਸੀਐਮ ਨੇ ਨਾਇਬ ਸੈਣੀ, ਉਹ ਕਾਫੀ ਚਰਚਾ ਦੇ ਵਿੱਚ ਰਹੇ ਨੇ। ਇੱਕ ਤਾਂ ਸਪੋਰਟਸ ਨੂੰ ਪ੍ਰਫੁੱਲਤ ਕਰਨ ਦੇ ਲਈ ਬਹੁਤ ਵੱਡਾ ਸ਼ਲਾਘਾਯੋਗ ਕਾਰਨ ਹੈ, ਦੂਸਰਾ ਪੋਲੀਟੀਕਲ ਸਟੇਟਮੈਂਟ ਜਿਹੜੀ ਉਹਨਾਂ ਦੀ ਦਿੱਤੀ ਹੈ ਕਿ ਮਮਤਾ ਬੈਨਰਜੀ ਹਿੰਦੂਆਂ ਨੂੰ ਟਾਰਗੇਟ ਕਰਨਾ ਬੰਦ ਕਰੇ, ਇਹ ਦੋਹੇ ਚਰਚਾ ਦੇ ਵਿੱਚ ਰਹੀਆਂ ਨੇ। ਮੈਂ ਜਤਿੰਦਰ ਸਿੰਘ ਖਹਿਰਾ ਫਿਰ ਮਿਲਾਂਗਾ ਤੁਹਾਨੂੰ, ਸਤਿ ਸ਼੍ਰੀ ਅਕਾਲ।